ਕੀ ਗੱਲ ਹੋਈ ਸੀ ਪੁੱਤ, ਪਤਾ ਲੱਗਿਆ ਕੀ ਗੱਲ ਹੋਈ ਸੀਗੀ?
ਉੱਥੇ ਹੀ ਲੜਾਈ ਚੱਲੀ ਸੀ।
ਹੈਂ?
ਉੱਥੇ ਹੀ ਠੱਪੋ ਠੱਪ ਹੋਏ ਸੀ।
ਕੀ ਹੋਇਆ ਸੀ ਪੁੱਤ, ਸਮਝ ਨਹੀਂ ਆਈ।
ਜਿੱਥੇ ਜੀ ਆਏ ਆਏ ਹੋ ਗਏ ਸੀ ਜੀ।
ਅੱਛਾ, ਜਦੋਂ ਨਹਿਰ 'ਚ ਛਾਲ ਮਾਰੀ ਉਦੋਂ?
ਹਾਂਜੀ ਜੀ।
ਅੱਛਾ।
ਧੱਕੇ ਮਾਰ ਮਾਰ ਕੇ ਜੀ ਵਿੱਚ ਗਏ ਸੀ ਜੀ।
ਅੱਛਾ।
ਐਂ ਜੱਫੀ ਪਾ ਲਈ ਸੀ।
ਅੱਛਾ, ਦੋਨਾਂ ਨੇ ਜੱਫੀ ਪਾ ਲਈ ਪੁੱਤ?
ਹਾਂਜੀ ਜੀ।
ਜਿਹੜੇ ਰੱਸਾ ਸਿੱਟਦੇ ਸੀਗੇ, ਫਿਰ ਉਹ ਆਵਾਜ਼ ਤਾਂ ਮਾਰਦੇ ਨੇ ਵੀ ਤੁਸੀਂ ਰੱਸਾ ਫੜ ਲਓ, ਰੱਸਾ ਫੜ ਲਓ, ਇਸ ਤਰ੍ਹਾਂ?
ਹਾਂਜੀ ਜੀ।
ਇੱਥੋਂ ਇੱਥੋਂ ਛਾਲ ਮਾਰੀ ਸੀ? ਇੱਥੋਂ ਛਾਲ ਮਾਰੀ ਸੀ ਇਹਨਾਂ ਨੇ?
ਹਾਂ।
ਅਹ, ਅੱਛਾ, ਇਹ ਪੈਰਾਂ ਦੇ ਨਿਸ਼ਾਨ ਉਹਨਾਂ ਦੇ ਆ ਇਹ?
ਹਾਂ, ਉਹਨਾਂ ਦੇ।
ਅੱਛਾ ਜੀ। ਇਹ ਉਮਰ ਉਮਰ ਪਤਾ ਲੱਗਿਆ ਕਿੰਨੀ ਕੁ ਉਮਰ ਸੀ?
ਨਾ ਜੀ, ਨਾ।
ਉਮਰ ਦਾ ਪਤਾ ਲੱਗਿਆ?
ਇਹ ਕਿਹਾ ਸੀ ਲੱਸਾ ਜੀ।
ਰੱਸਾ ਲੈ ਕੇ ਆਇਆ ਸੀ।
ਉਹ ਉਹ ਪੇਪਰ ਕੋਲ ਤਲ ਗਏ ਸੀ, ਉਹੀ ਜੀ ਉਹ ਕੱਢਿਆ ਨਹੀਂ ਜੀ।
ਅੱਛਾ, ਵੀ ਰੱਸਾ ਸਿੱਟਣ ਦੀ ਕੋਸ਼ਿਸ਼ ਕੀਤੀ ਸੀ ਵੀ ਉਹ ਰੱਸਾ ਫੜ ਲੈਣ, ਪਰ ਫੜਿਆ ਨਹੀਂ ਗਿਆ।
ਹਾਂਜੀ ਜੀ।
ਤੇ ਫਿਰ ਜਦੋਂ ਉਹ ਵਿੱਚ ਨਹਿਰ ਦੇ ਵਿੱਚ ਤੁਸੀਂ ਵੇਖਦੇ ਪਏ ਸੀ, ਫਿਰ ਉਹ ਕਿੰਨੇ ਚਿਰ ਫਿਰ ਤੁਸੀਂ ਦੇਖਦੇ ਰਹੇ ਉਹਨਾਂ ਨੂੰ?
ਜੀ ਅਸੀਂ ਜੀ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜਿੰਦਲ। ਤਾਂ ਨਹਿਰ ਦੇ ਵਿੱਚ ਪਿਓ ਪੁੱਤ ਵੱਲੋਂ ਛਾਲ ਮਾਰੀ ਗਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਕਰਜ਼ਾ ਕਾਫੀ ਸੀ। ਤਾਂ ਪੁੱਤ ਦਾ ਨਾਮ ਬਲਜੋਤ ਦੱਸਿਆ ਰਿਹਾ ਜਾ ਰਿਹਾ ਤੇ ਪਿਤਾ ਦਾ ਨਾਮ ਗੁਰਲਾਲ ਸਿੰਘ ਦੱਸਿਆ ਜਾ ਰਿਹਾ ਹੈ। ਤਾਂ ਬਾਈ ਜੀ ਨੂੰ ਜਿੰਨੀ ਕੁ ਜਾਣਕਾਰੀ ਹੈ ਗੱਲਬਾਤ ਕਰਦੇ ਹਾਂ। ਬਾਈ ਜੀ, ਕਿੰਨੀ ਕੁ ਜਾਣਕਾਰੀ ਹੈ, ਕੀ ਗੱਲਬਾਤ ਹੋਈ ਸੀ?
ਬਸ ਇੱਥੇ ਤਾਂ ਯਾਰ ਅਸੀਂ ਆਏ ਆਂ ਵੀ ਇੱਥੋਂ ਇੱਥੋਂ ਡਿੱਗੇ ਬਸ ਅਸੀਂ ਤਾਂ ਬਸ।
ਅੱਛਾ ਅੱਛਾ ਜੀ। ਇਹ ਨਹਿਰਾਂ ਕਿਹੜੀਆਂ ਇਹ?
ਹਾਂ, ਹੋਰ ਇਹ ਮੁਕਤਸਰ ਵਾਲੀਆਂ, ਮੁਕਤਸਰ ਤੋਂ ਜਾਂਦੀਆਂ ਜਿਹੜੀਆਂ ਵੱਡੀਆਂ ਨਹਿਰਾਂ ਵੱਜਦੀਆਂ ਇਹ।
ਅੱਛਾ ਅੱਛਾ ਜੀ। ਅੱਛਾ, ਉਹ ਜਿੱਥੇ ਕਾਰ ਖੜੀ ਉੱਥੋਂ ਹੀ ਕਹਿੰਦੇ ਛਾਲ ਮਾਰੀ ਉਹਨਾਂ ਨੇ?
ਹਾਂ ਹਾਂ, ਇੱਥੇ ਇੱਥੇ ਕਿ ਜਾਂਦੇ ਛਾਲ ਮਾਰੀ। ਹਾਂ,
ਅੱਛਾ ਅੱਛਾ ਜੀ। ਤੇ ਕੋਈ ਵਹੀਕਲ ਵੀ ਖੜਾ ਸੀ ਇਹਨਾਂ ਦਾ ਕੋਈ?
ਵਹੀਕਲ ਮੋਟਰਸਾਈਕਲ ਖੜਾ ਸੀ ਇੱਥੇ ਤੇ। ਹਾਂ, ਦੱਸਦੇ ਹਾਂ ਜੀ।
ਮੋਟਰਸਾਈਕਲ ਖੜਾ ਸੀਗਾ। ਤੇ ਅ, ਕੋਈ ਤੁਹਾਨੂੰ ਕਿਤੇ ਹੋਰ ਬੰਦੇ ਕੋਈ ਮਿਲੇ ਨਾ, ਕੋਈ ਗੱਲਬਾਤ ਦਾ ਪਤਾ ਲੱਗ?
ਬਹੁਤ ਬੰਦੇ ਖੜੇ ਸੀ ਜਦੋਂ ਅਸੀਂ ਆਏ ਬਈ।
ਅੱਛਾ ਜੀ।
ਉਹ ਤਾਂ ਬੰਦਾ ਹਜ਼ਾਰ ਬੰਦਾ ਖੜਾ ਸੀ ਜਦੋਂ ਅਸੀਂ ਆਏ।
ਅੱਛਾ
ਵੀ ਪਿਓ ਪੁੱਤ ਸੀ ਜਿਵੇਂ ਡਿੱਗੇ ਜੇ।
ਅੱਛਾ ਅੱਛਾ ਜੀ। ਕੀ ਚਲੋ ਤੁਹਾਡੀ ਵੀ ਉਮਰ ਕਾਫੀ ਹੈ, ਤੁਹਾਡਾ ਤਜਰਬਾ ਵੀ ਹੈ, ਕੀ ਲੱਗਦਾ ਵੀ ਇਸ ਤਰ੍ਹਾਂ ਬੰਦੇ ਨੂੰ ਛਾਲ ਮਾਰਨੀ ਚਾਹੀਦੀ ਹੈ?
ਕੀ ਕਹਿ ਸਕਦੇ, ਮਾੜੀ ਗੱਲ ਹੀ ਹੈ, ਛਾਲ ਤਾਂ ਮਾਰਨੀ ਚਾਹੀਦੀ ਨਹੀਂ ਸੀ।
ਮਾੜੀ ਗੱਲ ਹੈ। ਕਿਵੇਂ ਸਮਝਦੇ ਹੋ ਤੁਸੀਂ, ਕਿੱਡੀ ਕੁ ਦੁਖਦਾਈ ਗੱਲ ਹੈ?
ਤਾਂ ਇਦੋਂ ਦੁੱਖ ਵਾਲੀ ਕਿਹੜੀ ਗੱਲ ਹੋਊਗੀ, ਘਰ ਹੀ ਉੱਜੜ ਗਿਆ ਵਿਚਾਰਿਆਂ ਦਾ ਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂ।
ਤਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਨਹਿਰ ਦੀਆਂ। ਅਸੀਂ ਉਸ ਮੁਕਤਸਰ ਵਾਲੀ ਨਹਿਰ ਤੇ ਖੜੇ ਹਾਂ ਜਿੱਥੇ ਪਿਓ ਪੁੱਤ ਵੱਲੋਂ ਨਹਿਰ ਦੇ ਵਿੱਚ ਛਾਲ ਮਾਰੀ ਆ। ਤਾਂ ਭਰੋਸੇਯੋਗ ਸੂਤਰਾਂ ਤੋਂ ਇਹੀ ਦੱਸਿਆ ਜਾ ਰਿਹਾ ਹੈ ਕਿ ਪਿਤਾ ਗੁਰਲਾਲ ਸਿੰਘ ਚੌਂਤੀ ਸਾਲ ਤੇ ਉਸ ਦਾ ਬੇਟਾ ਬਲਜੋਤ ਸਿੰਘ ਜੋ ਕਿ ਪੰਦਰਾਂ ਸਾਲ ਦਾ ਦੱਸਿਆ ਜਾ ਰਿਹਾ ਹੈ, ਤਾਂ ਉਹਨਾਂ ਵੱਲੋਂ ਨਹਿਰ ਦੇ ਵਿੱਚ ਛਾਲ ਮਾਰੀ ਹੈ। ਤਾਂ ਇਹੀ ਪਤਾ ਲੱਗਿਆ ਕਿ ਕਰਜੇ ਤੋਂ ਤੰ*ਗ ਆਇਆ ਛਾਲ ਮਾਰੀ ਹੈ। ਕੀ ਗੱਲ ਹੋਈ ਸੀ ਪੁੱਤ, ਪਤਾ ਲੱਗਿਆ ਕੀ ਗੱਲ ਹੋਈ ਸੀਗੀ?
ਉੱਥੇ ਹੀ ਲੜਾਈ ਚੱਲੀ ਸੀ।
ਹੈਂ?
ਉੱਥੇ ਹੀ ਠੱਪੋ ਠੱਪ ਹੋਏ ਸੀ।
ਕੀ ਹੋਇਆ ਸੀ ਪੁੱਤ, ਸਮਝ ਨਹੀਂ ਆਈ।
ਜਿੱਥੇ ਜੀ ਆਏ ਆਏ ਹੋ ਗਏ ਸੀ ਜੀ।
ਅੱਛਾ, ਜਦੋਂ ਨਹਿਰ 'ਚ ਛਾਲ ਮਾਰੀ ਉਦੋਂ?
ਹਾਂਜੀ ਜੀ।
ਅੱਛਾ।
ਧੱਕੇ ਮਾਰ ਮਾਰ ਕੇ ਜੀ ਵਿੱਚ ਗਏ ਸੀ ਜੀ।
ਅੱਛਾ।
ਐਂ ਜੱਫੀ ਪਾ ਲਈ ਸੀ।
ਅੱਛਾ, ਦੋਨਾਂ ਨੇ ਜੱਫੀ ਪਾ ਲਈ ਪੁੱਤ?
ਹਾਂਜੀ ਜੀ।
ਅੱਛਾ, ਉਹ ਪਿਓ ਜਿਹਨਾਂ ਨੇ ਛਾਲ ਮਾਰੀ ਉਹਨਾਂ ਨੇ ਆਪਸ 'ਚ ਜੱਫੀ ਪਾ ਲਈ ਸੀਗੀ?
ਹਾਂਜੀ।
ਅੱਛਾ, ਜੱਫੀ ਪਾ ਕੇ ਫਿਰ ਉਹਨਾਂ ਨੇ ਛਾਲ ਮਾਰੀ ਹੈ?
ਹਾਂਜੀ।
ਤੇ ਫਿਰ ਤੁਸੀਂ ਵੇਖਦੇ ਪਏ ਸੀ ਪੁੱਤ?
ਹਾਂਜੀ ਜੀ, ਪੰਨਾ ਜੀ ਉੱਥੋਂ ਜੀ ਵੜਿੰਗ ਇੱਥੋਂ ਜੀ, ਉਹ ਉੱਧਰੋਂ ਜੀ ਮਨਜੀਤ ਸਿੰਘ ਇੱਕ ਮੁੰਡਾ ਹੈਗਾ ਜੀ।
ਅੱਛਾ।
ਉਹ ਜੀ ਹੈਪੀ ਉਹਦਾ ਨਾਮ ਹੀ ਹੈ ਜੀ।
ਹੂੰ ਹੂੰ।
ਉਹ ਜੀ ਉਹ ਲੈ ਕੇ ਆਏ ਸੀ ਲੱਸਾ ਜੀ।
ਰੱਸਾ ਲੈ ਕੇ ਆਇਆ ਸੀ।
ਉਹ ਉਹ ਪੇਪਰ ਕੋਲ ਤਲ ਗਏ ਸੀ, ਉਹੀ ਜੀ ਉਹ ਕੱਢਿਆ ਨਹੀਂ ਜੀ।
ਅੱਛਾ, ਵੀ ਰੱਸਾ ਸਿੱਟਣ ਦੀ ਕੋਸ਼ਿਸ਼ ਕੀਤੀ ਸੀ ਵੀ ਉਹ ਰੱਸਾ ਫੜ ਲੈਣ, ਪਰ ਫੜਿਆ ਨਹੀਂ ਗਿਆ।
ਹਾਂਜੀ ਜੀ।
ਕਿੰਨੇ ਚਿਰ ਫਿਰ ਤੁਸੀਂ ਦੇਖਦੇ ਰਹੇ ਉਹਨਾਂ ਨੂੰ?
ਜੀ ਅਸੀਂ ਜੀ।
ਕਾਫੀ ਚਿਰ ਵੇਖਦੇ ਰਹੇ?
ਹਾਂਜੀ।
ਤੇ ਫਿਰ ਜਦੋਂ ਉਹ ਵਿੱਚ ਨਹਿਰ ਦੇ ਵਿੱਚ ਤੁਸੀਂ ਵੇਖਦੇ ਪਏ ਸੀ, ਫਿਰ ਉਹ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਸੀ ਫਿਰ ਵਿੱਚ ਜਿਹਨਾਂ ਛਾਲ ਮਾਰੀ ਸੀ?
ਨਹੀਂ।
ਅੱਛਾ, ਉਹ ਬਾਹਰ ਨਿਕਲਣ ਦੀ ਕੋਸ਼ਿਸ਼ ਨਹੀਂ ਕਰਦੇ?
ਹਾਂਜੀ, ਉਹ ਮੁੰਡਾ ਜੀ, ਉਹ ਜੀ ਪਤਲਾ ਸੀ ਜੀ ਇੱਕ ਜੀ ਆਦਮੀ ਮੋਟਾ ਸੀ ਜੀ।
ਹੂੰ ਹੂੰ।
ਉਹ ਜੀ ਬਾਹਰ ਨਹੀਂ ਨਿਕਲਿਆ ਜੀ ਆਦਮੀ ਜੀ।
ਪਰ ਜਿਹੜੇ ਰੱਸਾ ਸਿੱਟਦੇ ਸੀਗੇ, ਫਿਰ ਉਹ ਆਵਾਜ਼ ਤਾਂ ਮਾਰਦੇ ਨੇ ਵੀ ਤੁਸੀਂ ਰੱਸਾ ਫੜ ਲਓ, ਰੱਸਾ ਫੜ ਲਓ, ਇਸ ਤਰ੍ਹਾਂ?
ਹਾਂਜੀ ਜੀ।
ਤੇ ਫਿਰ ਉਦੋਂ ਬਾਅਦ ਫਿਰ ਪਤਾ ਨਹੀਂ ਲੱਗਿਆ ਹੈ?
ਹਾਂਜੀ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਹੈਗਾ ਉਹ ਜਦੋਂ ਉਹ ਵਿੱਚ ਛਾਲ ਮਾਰ ਦਿੰਦੇ ਆ ਤਾਂ ਉਸ ਤੋਂ ਬਾਅਦ ਰੱਸਾ ਉੱਥੇ ਸਿੱਟਿਆ ਜਾਂਦਾ ਹੈ, ਤਾਂ ਰੱਸੇ ਨਾਲ ਫੜਨ ਦੀ ਜਿਹੜੀ ਹੈਗੀ ਉਹ ਆਵਾਜ਼ ਦਿੰਦੇ ਆ ਕਿ ਰੱਸਾ ਫੜ ਲਓ ਤਾਂ ਕਿ ਵਿੱਚੋਂ ਨਿਕਲ ਜਾਣ। ਬਾਈ ਜੀ, ਕੀ ਪਤਾ ਤੁਹਾਨੂੰ ਗੱਲਬਾਤ ਹੈ, ਕੀ ਗੱਲਬਾਤ ਹੋਈ ਹੈ ਜੀ?
ਵੀ ਉਹ ਇੱਥੇ ਗਾਂ ਦਾ ਕੋਈ ਵੇਖਣ ਆਏ ਸੀ ਪਿਓ ਪੁੱਤ।
ਜੀ ਜੀ।
ਉਸ ਤੋਂ ਬਾਅਦ ਸਾਡੇ ਪਿੰਡ ਦੇ ਵਿਆਹ ਵੀ ਆ ਉਹ ਬੰਦਾ, ਸਾਡੇ ਪਿੰਡ ਦੀ ਕੁੜੀ ਆ।
ਅੱਛਾ ਅੱਛਾ ਜੀ।
ਤੇ ਉਸ ਤੋਂ ਬਾਅਦ ਉਹ ਵਿਚਾਰੇ ਦੋਵੇਂ ਪਿਓ ਪੁੱਤ ਇੱਥੇ ਆ ਗਏ ਆ।
ਹੂੰ ਹੂੰ।
ਇੱਥੋਂ ਫਿਰ ਦੱਸਦੇ ਆ ਵੀ ਆਪਦਾ ਵੀ ਪਤਾ ਨਹੀਂ ਕੀ ਕਾਰਨ ਬਣਿਆ ਕੀ ਨਹੀਂ, ਵੀ ਵੀ ਉਹ ਕਿਵੇਂ ਡਿੱਗ ਗਿਆ ਜਾਂ ਉਹਨਾਂ।
ਅੱਛਾ, ਤੁਹਾਡੇ ਸੁਣਨ ਚ ਇਹ ਵੀ ਆਇਆ ਵੀ ਇੱਥੇ ਗਾਂ ਦੇਖਣ ਵਾਸਤੇ ਆਏ ਸੀ ਉਹ?
ਨਹੀਂ, ਪਿੰਡ ਇੱਥੇ ਪਿੱਛੇ ਕੋਈ ਢਾਣੀ ਢੂਣੀ ਚ ਆਏ ਸੀ ਸੁਣਨ ਚ ਆਏ, ਉੱਥੋਂ ਫਿਰ ਇੱਥੇ ਆ ਗਏ।
ਅੱਛਾ ਅੱਛਾ ਜੀ। ਉਹਦੇ
ਵੈਸੇ ਸਾਡੇ ਪਿੰਡ ਵਿਆਹ ਵੀ ਆ, ਵੀ ਇੱਥੋਂ ਸਿੱਧੇ ਲੰਘ ਗਏ।
ਕਿਹੜੇ ਕਿਹੜੇ ਪਿੰਡ ਗਏ?
ਇੱਥੇ ਕੋਲੀ ਸੰਗਰੀ, ਆਹੀ ਪਿੰਡ ਕੋਲੀ ਸੰਗਰਾ।
ਅੱਛਾ ਕੋਲ, ਅੱਛਾ ਕੋਲੀ ਸੰਗਰੀ ਹੈ।
ਹੂੰ ਹੂੰ।
ਇੱਕ ਬੱਚੇ ਨੇ ਦੱਸਿਆ ਯਾਰ, ਕਹਿੰਦੇ ਰੱਸਾ ਰੁੱਸਾ ਸਿੱਟਿਆ ਸੀ ਉਹਨਾਂ ਨੂੰ ਫੜਨ ਵਾਸਤੇ।
ਰੱਸਾ ਸਿੱਟਿਆ ਸੀਗਾ ਤੇ ਉਹ ਦੱਸਦੇ ਆ ਵੀ ਮੁੰਡਾ ਸੀਗਾ ਉਹ ਨਿਕਲਣ ਨੂੰ ਕਰਦਾ ਸੀਗਾ, ਵੀ ਸ਼ਾਇਦ ਉਹ ਪਤਾ ਨਹੀਂ ਕੀ ਕਾਰਨ ਬਣਿਆ ਵੀ ਕਿਉਂ ਨਹੀਂ,
ਅੱਛਾ ਜੀ। ਹੂੰ ਹੂੰ। ਪਰ ਪਾਣੀ ਦਾ ਵਹਾਅ ਤੇਜ਼ ਆ, ਉਹ ਕਰਕੇ ਫਿਰ ਕੀ ਲੱਗਦਾ ਬਾਈ ਜੀ, ਕਿੰਨੀ ਕੁ ਦੁੱਖ ਦੀ ਗੱਲ ਹੈ ਕਿ ਨੌਜਵਾਨ?
ਕਿਵੇਂ ਹੁਣ ਕਹਿ ਨਹੀਂ ਸਕਦੇ ਕੁਛ। ਬੜੀ ਬਹੁਤ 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 ਜਿੰਨੀ ਹੈਗੀ ਬਈ, ਇਦੋਂ ਦੁੱਖ ਕੀ ਹੋ ਸਕਦਾ? ਇੱਕ ਇੱਕ ਜਵਾਕ ਆਪਾਂ ਸਤਾਰਾਂ ਸੋਲਾਂ ਸਾਲ ਦਾ ਪਾਲਦੇ ਆ, ਪੜ੍ਹਾਉਂਦੇ ਆ, ਕੀ ਕੁਛ ਨਹੀਂ ਕਰਦੇ ਇਹਦੇ ਬਾਰੇ, ਤੇ ਉਸੇ ਬੰਦੇ ਨੇ ਨਾਲ ਪਿਓ ਨੇ ਜਾਣਾ, ਉਹ ਵੀ ਖਤਰਨਾਕ ਚੀਜ਼ 'ਚ।
ਹੂੰ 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 ਨਾਲ
ਕੋਈ ਪਤਾ ਨਹੀਂ ਪਿਓ ਦੇ ਕੀ ਟੈਨਸ਼ਨ ਸੀ, ਕੀ ਸੀ,
ਹੂੰ ਹੂੰ। ਮਤਲਬ ਕਿ ਉਹਦੀ ਆਪਦੀ ਟੈਨਸ਼ਨ ਉਹ ਆਪਦੇ ਬੱਚੇ ਨੂੰ ਨਾਲ ਲੈ ਗਿਆ, ਤੇ ਕਮ ਸੇ ਕਮ ਚਲੋ ਬੱਚੇ ਤੋਂ ਨਾਲ ਲੈ ਕੇ ਜਾਂਦਾ ਨਾਲ।
ਬੱਚੇ ਨੂੰ ਹੀ ਨਾਲ ਲੈ ਗਏ। ਬਸ ਬੱਚੇ ਨੂੰ ਆਇਆ ਨਾ ਬਾਈ, ਇਹੀ ਗੱਲ ਹੈ ਵੀ ਹੁਣ ਆਪਾਂ ਸੋਚਣ ਵਾਲੀ ਗੱਲ ਹੀ ਆ ਵੀ ਇਹ ਕੀ ਕਹਿ ਸਕਦੇ, ਕੀ ਦਿਮਾਗ ਤੇ ਉੱਤੇ ਅਸਰ ਪਿਆ ਜਿਹੜਾ ਬੰਦਾ ਐਡਾ ਵੱਡਾ ਕੰਮ ਕਰਦਾ।
ਹੂੰ।
ਇੱਥੇ ਘਰ ਹੈ ਬਾਜੀਗਰਾਂ ਦੀ ਬਸਤੀ ਆ, ਕਾਫੀ ਚਿਰ ਤੋਂ ਆਏ ਆ ਇੱਥੇ।
ਹਾਂਜੀ ਹਾਂਜੀ। ਜੀ ਜੀ।
ਜਦੋਂ ਬੱਸ ਨਹਿਰ 'ਚ ਡਿੱਗੀ ਹੈ, ਇੱਕ ਸਾਲ ਸਾਰੇ ਮਰੇ ਸੀ ਬੱਸ 'ਚ, ਇੱਥੇ ਸਫ਼ਰ ਹੋਇਆ ਸੀਗਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਉਸ ਟਾਈਮ ਵੀ ਇਹਨਾਂ ਨੇ ਬਹੁਤ ਮਦਦ ਕਰੀ ਸੀ ਇਹਨਾਂ ਢਾਣੀਆਂ ਨੇ।
ਠੀਕ ਹੈ।
ਉਦੋਂ ਫਿਰ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਰੱਸੇ ਰੁੱਸੇ ਦਿੱਤੇ ਵੀ ਕੱਲ੍ਹ ਨੂੰ ਕਿਤੇ ਹਾਦਸਾ ਗੱਲਬਾਤ ਹੁੰਦੀ ਹੈ, ਤੁਸੀਂ ਕੋਸ਼ਿਸ਼ ਕਰਿਓ। ਇਹਨਾਂ ਨੇ ਵਿਚਾਰਿਆਂ ਨੇ ਐਵੇਂ ਲਾਸ ਲੂਸ ਲਿਆ ਕੇ ਕੋਸ਼ਿਸ਼ ਕਰੀ ਸੀ, ਹਾਂ, ਪਰ ਨਹੀਂ ਸਫਲ ਹੋਈ।
ਹਾਂ, ਕੀਤੀ ਸੀਗੀ। ਅੱਛਾ, ਰਸੇ ਰੁਸੇ ਸਿੱਟੇ ਸੀ ਉਹਨਾਂ ਨੇ?
ਸਿੱਟਿਆ ਸੀ ਉਹਦਾ, ਸਿੱਟਿਆ ਸੀ ਇਹਨਾਂ ਨੇ, ਕਰਿਆ ਸੀ, ਪਰ ਨਹੀਂ, ਜਦੋਂ ਉਹਨਾਂ ਦੀ ਵਿਚਾਰਿਆਂ ਦੀ।
ਹਾਂ। ਹੂੰ ਹੂੰ ਹੂੰ। ਤਾਂ ਤੁਸੀਂ ਦੇਖ ਸਕਦੇ ਹੋ, ਦੁਖਦਾਇਕ ਗੱਲ ਹੈ ਕਿ ਇੱਕ ਪਿਓ ਪੁੱਤ ਜਿਹੜੇ ਹੈਗੇ ਆ ਉਹ ਨਹਿਰ ਦੇ ਵਿੱਚ ਛਾਲ ਮਾਰਦੇ ਆ, ਰਾਹਗੀਰੀ ਇੱਥੋਂ ਦੇ ਵਸਨੀਕ ਜਿਹੜੇ ਹੈਗੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਰੱਸਾ ਸਿੱਟਿਆ ਜਾਂਦਾ ਹੈ, ਪਰ ਜਿਹੜੀ ਹੋਣੀ ਹੈ ਉਹ ਉਹਨਾਂ ਨੂੰ ਲੈ ਜਾਂਦੀ ਹੈ। ਤਾਂ ਦੁਖਦਾਇਕ ਪਿਓ ਪੁੱਤ ਦੀ ਮੌਤ ਜਿਹੜੀ ਹੈਗੀ ਹੈ ਉਹ ਜ਼ਰੂਰ ਹੋਈ ਹੈ। ਕੈਮਰਾ ਪਰਸਨ ਹਰਮਨ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, ਸ਼੍ਰੀ ਮੁਕਤਸਰ ਸਾਹਿਬ।